ਲਓ ਜੀ, ਇਸ ਵਕਤ ਦੀ ਵੱਡੀ ਖਬਰ ਆ ਰਹੀ ਹੈ ਕਿ Aam Admi party ਦੇ ਐਮਪੀ ਤੇ ਵੱਡੇ ਨੇਤਾ Sanjay Singh ਨੂੰ ਸੁਪਰੀਮ ਕੋਰਟ ਨੇ ਜ਼ਮਾਨਤ ਦੇ ਦਿੱਤੀ ਹੈ। ਹੁਣ ਉਹ ਜੇਲ੍ਹੋਂ ਬਾਹਰ ਆ ਜਾਣਗੇ। ਇੱਕ ਪਾਸੇ ਕੇਜਰੀਵਾਲ ਨੂੰ ਜੇਲ੍ਹ ਦੇ ਅੰਦਰ ਭੇਜਿਆ ਗਿਆ ਤੇ ਦੂਜੇ ਪਾਸੇ ਹੁਣ Sanjay Singh ਜੇਲ੍ਹ ਚੋਂ ਬਾਹਰ ਆ ਜਾਣਗੇ। ਦੇਖੋ, Aam Admi party ਦੇ ਲਈ ਇੱਕ ਬਹੁਤ ਵੱਡਾ ਸਿਆਸੀ ਸੰਕਟ ਇਸ ਵਕਤ ਬਣ ਗਿਆ ਸੀ, ਕਿਉਂਕਿ Aam Admi party ਦੇ ਜਿੰਨੇ ਵੱਡੇ ਨੇਤਾ ਸੀ, ਚਾਹੇ ਉਹ ਮਨੀਸ਼ ਸਿਸੋਦੀਆ, ਚਾਹੇ Arvind Kejriwal ਹੈ, ਚਾਹੇ Sanjay Singh ਹੈ, ਚਾਹੇ ਸਤਿੰਦਰ ਜੈਨ ਹੈ, ਸਾਰਿਆਂ ਨੂੰ ਇੱਕੋ ਸ਼ਰਾਬ ਘੁਟਾਲੇ ਕੇਸ ਦੇ ਵਿੱਚ ਜੇਲ੍ਹ 'ਚ ਤੁੰਨ ਦਿੱਤਾ ਗਿਆ ਸੀ ਤੇ Aam Admi party ਦੇ ਲਈ ਕਾਫੀ ਵੱਡਾ ਸੰਕਟ ਸੀ। ਪਰ ਹੁਣ ਅੱਜ ਆਤਸ਼ੀ, ਜਿਹੜੀ Aam Admi party ਸਰਕਾਰ ਦੀ ਦਿੱਲੀ ਦੀ ਸਿਹਤ ਮੰਤਰੀ ਹੈ, ਉਸਨੇ ਕਿਹਾ ਕਿ ਮੈਨੂੰ, ਆਤਸ਼ੀ ਨੂੰ, ਸੌਰਵ ਭਾਰਦਵਾਜ ਨੂੰ, ਰਾਘਵ ਚੱਡੇ ਨੂੰ ਤੇ ਪਾਠਕ ਨੂੰ, ਸਾਨੂੰ ਚਾਰਾਂ ਨੂੰ ਵੀ ਈਡੀ ਜਿਹੜੀ ਹੈ ਵੋਟਾਂ ਤੋਂ ਪਹਿਲਾਂ ਪਹਿਲਾਂ ਜੇਲ੍ਹ ਭੇਜ ਸਕਦੀ ਹੈ। ਉਹ ਕਹਿੰਦੀ ਬੀਜੇਪੀ ਸਾਨੂੰ ਜੇਲ੍ਹ ਭੇਜਣਾ ਚਾਹੁੰਦੀ ਹੈ ਔਰ ਸਾਡੀ ਪਾਰਟੀ ਨੂੰ ਲੀਡਰਾਂ ਤੋਂ, ਆਗੂਆਂ ਤੋਂ ਸੱਖਣਾ ਕਰਨਾ ਚਾਹੁੰਦੀ ਹੈ। ਪਰ ਅੱਜ ਇਹ ਨਵੀਂ ਖਬਰ ਆਈ ਹੈ, Aam Admi party ਦੇ ਲਈ ਇਹ ਇੱਕ ਚੰਗੀ ਖਬਰ ਕਹੀ ਜਾ ਸਕਦੀ ਹੈ, ਕਿਉਂਕਿ Sanjay Singh ਜਿਹੜੇ ਲਗਭਗ 6-7 ਮਹੀਨਿਆਂ ਤੋਂ ਜੇਲ੍ਹ 'ਚ ਬੰਦ ਸੀਗੇ, ਪਹਿਲਾਂ ਨਾ ਤਾਂ ਮਨੀਸ਼ ਸਿਸੋਦੀਆ ਨੂੰ ਜ਼ਮਾਨਤ ਮਿਲੀ ਹੈ, ਨਾ ਸਤਿੰਦਰ ਜੈਨ ਨੂੰ ਮਿਲੀ ਹੈ, ਨਾ ਹੀ Sanjay Singh ਨੂੰ ਮਿਲ ਰਹੀ ਸੀ। ਪਰ ਅੱਜ ਸੁਪਰੀਮ ਕੋਰਟ ਨੇ Sanjay Singh ਦੀ ਜ਼ਮਾਨਤ ਕਰ ਦਿੱਤੀ ਹੈ। ਅੱਜ Sanjay Singh ਬਾਹਰ ਆਉਣਗੇ ਤੇ ਪ੍ਰੈਸ ਕਾਨਫਰੰਸ ਵੀ ਜ਼ਰੂਰ ਹੋਵੇਗੀ ਤੇ Sanjay Singh ਕੁਝ ਵੱਡੇ ਖੁਲਾਸੇ ਵੀ ਕਰ ਸਕਦੇ ਨੇ। ਔਰ Sanjay Singh ਦੀ ਜ਼ਮਾਨਤ ਦੇ ਆਧਾਰ ਤੇ ਹੀ ਹੁਣ ਮਨੀਸ਼ ਸਿਸੋਦੀਆ ਨੂੰ, ਸਤਿੰਦਰ ਜੈਨ ਨੂੰ ਤੇ ਕੇਜਰੀਵਾਲ ਨੂੰ ਵੀ ਜ਼ਮਾਨਤ ਮਿਲ ਸਕਦੀ ਹੈ, ਕਿਉਂਕਿ ਕੇਸ ਇੱਕੋ ਹੈ, ਕੇਸ ਸੇਮ ਹੈ, ਸੇਮ ਹੀ ਦੋਸ਼ ਨੇ। ਤਾਂ ਫਿਰ ਜੇ Sanjay Singh ਦੀ ਜ਼ਮਾਨਤ ਹੋ ਗਈ ਹੈ ਤਾਂ ਫਿਰ ਬਾਕੀਆਂ ਦੀ ਜ਼ਮਾਨਤ ਵੀ ਸੁਪਰੀਮ ਕੋਰਟ ਕਰ ਸਕਦੀ ਹੈ ਜਾਂ ਹੇਠਲੀਆਂ ਅਦਾਲਤਾਂ ਕਰ ਸਕਦੀਆਂ ਨੇ। ਇਸ ਕਰਕੇ Aam Admi party ਦੇ ਲਈ ਇਹ ਰਾਹਤ ਦੀ ਖਬਰ ਕਹੀ ਜਾ ਸਕਦੀ ਹੈ। ਦੂਜੇ ਪਾਸੇ ਜਦੋਂ ਦਾ ਕੇਜਰੀਵਾਲ ਨੂੰ ਜੇਲ੍ਹ 'ਚ ਭੇਜਿਆ ਤਾਂ ਚਾਰ ਚਫੇਰੇ ਇੱਕ ਵੱਡੀ ਚਰਚਾ, ਇੱਕ ਵੱਡਾ ਰੌਲਾ ਪਿਆ ਹੋਇਆ। ਇਹ ਕਿਹਾ ਜਾ ਰਿਹਾ ਕਿ Aam Admi party ਨੂੰ ਜਾਣ ਬੁੱਝ ਕੇ ਘੇਰਾ ਪਾ ਕੇ ਦਬਾਇਆ ਜਾ ਰਿਹਾ। ਕੁਝ ਲੋਕ ਇਹ ਵੀ ਕਹਿ ਰਹੇ ਨੇ ਕਿ ਇਹਨਾਂ ਨੇ ਇਹ ਘੁਟਾਲਾ ਕੀਤਾ ਸੀ, ਇਸੇ ਲਈ ਹੁਣ ਇਹਨਾਂ ਨੂੰ ਭੁਗਤਣਾ ਪੈ ਰਿਹਾ। ਪਰ ਵੱਡੀ ਗਿਣਤੀ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਜਾਂ ਅਮਰੀਕਾ ਦੇਸ਼ ਦਾ ਵੀ ਇਹਦੇ ਤੇ ਬਿਆਨ ਆਇਆ, ਆਮ ਲੋਕਾਂ 'ਚ ਵੀ ਇਹ ਜ਼ਿਆਦਾਤਰ ਚਰਚਾ ਹੈ ਕਿ ਇਹ ਵੋਟਾਂ ਕਰਕੇ ਸਾਰਾ ਕੁਝ ਜਿਹੜਾ ਇੱਕਦਮ ਕੀਤਾ ਜਾ ਰਿਹਾ ਹੈ। ਔਰ ਦੂਜਾ ਵੱਡਾ ਸਵਾਲ ਜਿਹੜਾ ਹੈ ਈਡੀ ਦੇ ਉੱਪਰ ਇਹ ਉੱਠ ਰਿਹਾ ਕਿ ਈਡੀ ਨੂੰ ਬੀਜੇਪੀ ਦੇ ਨੇਤਾ ਕਿਉਂ ਨਹੀਂ ਨਜ਼ਰ ਆਉਂਦੇ? ਕਿ ਬੀਜੇਪੀ ਦੇ ਵਿੱਚ ਸਾਰੇ ਐਮਐਲਏ, ਸਾਰੇ ਐਮਪੀ, ਸਾਰੇ ਮੰਤਰੀ, ਸਾਰੇ ਨੇਤਾ ਦੁੱਧ ਧੋਤੇ ਨੇ? ਕਿ ਉਹਨਾਂ 'ਚ ਕੋਈ ਨੁਕਸ ਨਹੀਂਗਾ? ਤੇ ਅਗਲਾ ਵੱਡਾ ਸਵਾਲ ਇਹ ਚਰਚਾ 'ਚ ਹੈ ਕਿ ਜਦੋਂ ਕੋਈ ਵੀ ਵਿਅਕਤੀ ਬੀਜੇਪੀ 'ਚ ਚਲਾ ਜਾਂਦਾ ਹੈ ਤਾਂ ਉਹਦੇ ਉੱਪਰੋਂ ਕੇਸ ਖਤਮ ਕਿਉਂ ਹੋ ਜਾਂਦੇ ਨੇ?
ਉਹ ਫਿਰ ਦੁੱਧ ਧੋਤਾ ਕਿਵੇਂ ਹੋ ਜਾਂਦਾ ਹੈ? ਈਡੀ ਹੋਵੇ ਜਾਂ ਕੋਈ ਕੇਂਦਰੀ ਹੋਰ ਏਜੰਸੀ ਹੋਵੇ, ਉਹ ਛਾਪੇ ਮਾਰਨੇ ਉਦੋਂ ਹੀ ਬੰਦ ਕਿਉਂ ਕਰ ਦਿੰਦੀ ਹੈ ਜਦੋਂ ਉਹ ਵਿਅਕਤੀ ਬੀਜੇਪੀ 'ਚ ਸ਼ਾਮਲ ਹੋ ਜਾਂਦਾ ਹੈ? ਤਾਂ ਇਸ ਤਰ੍ਹਾਂ ਇਹ ਬਹੁਤ ਵੱਡਾ ਸਵਾਲ ਜਿਹੜਾ ਹੈ ਉਹ ਲਗਾਤਾਰ ਬਣਿਆ ਹੋਇਆ। ਪਰ ਅੱਜ Sanjay Singh ਦੀ ਜ਼ਮਾਨਤ ਦੀ ਖਬਰ ਨੇ Aam Admi party ਦੇ ਵਿੱਚ ਇੱਕ ਵੱਡਾ ਹੁਲਾਰਾ ਦਿੱਤਾ ਹੈ, ਕਿਉਂਕਿ ਸਾਰਾ ਜਿਹੜਾ ਦਾਰੋਮਦਾਰ ਪਾਰਟੀ ਦਾ, ਵੱਡੀ ਜ਼ਿੰਮੇਵਾਰੀ ਭਗਵੰਤ ਮਾਨ ਤੇ ਆਈ ਹੋਈ ਸੀ। ਭਗਵੰਤ ਮਾਨ ਜਿਹੜੀ 2 ਦਿਨ ਪਹਿਲਾਂ ਦਿੱਲੀ 'ਚ ਰੈਲੀ ਕੀਤੀ ਹੈ, ਉਹਦੇ 'ਚ ਵੀ ਵੱਡੇ ਸੂਤਰਧਾਰ ਦੇ ਤੌਰ ਤੇ ਨਜ਼ਰ ਆਏ, ਕਿਉਂਕਿ ਪਹਿਲਾਂ ਜਦੋਂ ਮਨੀਸ਼ ਸਿਸੋਦੀਆ ਬਾਹਰ ਸੀਗਾ, Sanjay Singh ਬਾਹਰ ਸੀਗਾ, ਜਦੋਂ Arvind Kejriwal ਜੇਲ੍ਹ ਤੋਂ ਬਾਹਰ ਸੀ, ਰਾਘਵ ਚੱਢਾ ਵੀ ਜਦੋਂ ਵਿਦੇਸ਼ ਨਹੀਂ ਸੀ ਗਿਆ, ਇੱਥੇ ਸੀ, ਤਾਂ ਉਸ ਵਕਤ ਭਗਵੰਤ ਮਾਨ ਦਾ ਚੌਥਾ, ਪੰਜਵਾਂ, ਛੇਵਾਂ ਨੰਬਰ ਆਉਂਦਾ ਸੀ। ਪਰ ਹੁਣ ਭਗਵੰਤ ਮਾਨ ਦੇ ਮੋਢਿਆਂ ਤੇ ਵੀ ਜ਼ਿੰਮੇਵਾਰੀ ਵਧੀ ਹੋਈ ਸੀ। ਪਰ Sanjay Singh ਦੀ ਜ਼ਮਾਨਤ ਦੀ ਖਬਰ ਨੇ Aam Admi party ਦੇ ਅੰਦਰ ਇੱਕ ਜੋਸ਼ ਫੂਕਿਆ ਔਰ ਇੱਕ ਹੁਲਾਸ ਲੈ ਕੇ ਆਂਦਾ। ਸੋ ਇਸ ਵਕਤ ਦੀ ਇਹ ਸਭ ਤੋਂ ਵੱਡੀ ਖਬਰ ਸੀ। ਬਹੁਤ ਮਿਹਰਬਾਨੀ, ਸ਼ੁਕਰੀਆ।